ਇਹ ਪਰੰਪਰਾ ਹੈ,
ਹਾਂ
ਭਾਵੇਂ ਨੌਕਰੀ ਹੋਵੇ, ਭਾਵੇਂ ਕੁਝ ਵੀ ਹੋਵੇ, ਇਹ ਕਰਨਾ ਪੈਂਦਾ।
ਹਾਂ, ਕਰਨਾ ਪੈਂਦਾ। ਇਹ ਮਤਲਬ ਕਿੰਨੇ ਕਿੰਨਾ ਟਾਈਮ ਤੁਹਾਨੂੰ ਕਰਨਾ ਪੈਂਦਾ ਹੈ? ਜੇ ਨੌਕਰੀ ਮੰਨ ਲਓ ਅੱਛੀ ਤੁਹਾਡੀ ਨੌਕਰੀ ਜੋਬ ਲੱਗ ਗਈ ਹੈ, ਤੇ ਤੁਹਾਨੂੰ ਇਹ ਕਿੰਨੇ ਸਾਲ, ਇਹ ਤੁਹਾਡੀ ਪਰੰਪਰਾ ਕਿੰਨੇ ਸਾਲ ਦੀ ਹੈ ਵੀ ਕਿੰਨੇ ਸਾਲ ਕਰਨਾ ਪੈਂਦਾ?
ਜਨਮ ਸੋ ਜਨਮ ਤੋਂ ਲੈ ਕੇ ਮਰਨ ਤੱਕ ਕੀ ਪਰੰਪਰਾ ਹੈ।
ਹਾਂਜੀ।
ਜੇ ਨੌਕਰੀ ਹੈ, ਉਹਦੇ ਬਾਅਦ ਕਰਨਾ ਪੈਣਾ,
ਹੂੰ। ਅੱਛਾ, ਜਦੋਂ ਨੌਕਰੀ ਮੰਨ ਲਓ ਤੁਸੀਂ ਰਿਟਾਇਰਮੈਂਟ ਹੋ ਗਏ, ਉਸ ਤੋਂ ਬਾਅਦ ਇਹ ਕਰਨਾ ਪੈਣਾ ਹੈ।
ਫਿਰ ਵੀ ਕਰਨਾ ਪੈਣਾ। ਹਾਂ, ਪਰਿਵਾਰ 'ਚ ਇੱਕ ਨੂੰ ਕਰਨਾ ਪੈਣਾ,
ਪਰਿਵਾਰ 'ਚ ਇੱਕ ਜੀ ਇੱਕ ਮੈਂਬਰ ਨੂੰ ਕਰਨਾ ਪਏਗਾ।
ਕਰਨਾ ਪੈਣਾ।
Very good. ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ?
ਮੈਨੂੰ ਹੋ ਗਏ ਪੱਚੀ ਸਾਲ ਤੋਂ ਹੋ ਗਏ।
ਅੱਛਾ, ਪੱਚੀ ਸਾਲ ਹੋ ਗਏ ਤੁਹਾਨੂੰ। ਤੇ ਅਗਰ ਤੁਹਾਡੇ ਪਰਿਵਾਰ ਦੇ ਵਿੱਚ ਮੰਨ ਲਓ ਤੁਸੀਂ ਕਰ ਰਹੇ ਹੋ, ਅਗਰ ਜਿਹੜੇ ਤੁਹਾਡੇ ਬੱਚੇ ਨੇ ਤੇ ਉਹਨਾਂ ਨੂੰ ਵੀ ਇੱਕ ਜਣੇ ਨੂੰ ਕਰਨਾ ਪਊਗਾ?
ਹਾਂ, ਹੁਣੇ ਤਾਂ ਪੜ੍ਹਨ ਲੱਗੇ ਬੱਚੇ, ਪੜ੍ਹਨ ਲੱਗੇ ਬੱਚੇ।
ਹੈਂ? ਪੜ੍ਹਦੇ ਬੱਚੇ ਪੜ੍ਹ ਰਹੇ ਨਾ, ਅਗਰ ਜਦੋਂ ਬੱਚੇ ਪੜ੍ਹ ਕੇ ਆਪਦੀ ਕਾਰੋਬਾਰ ਕਰਨ ਲੱਗ ਜਾਣਗੇ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਕਰਨਾ ਪਵੇਗਾ?
ਹਾਂ, ਹੁਣੇ ਬਾਅਦ ਚ ਕਰਨਾ ਪੈਣਾ,
ਕਰਨਾ ਹੀ ਪੈਣਾ। ਇਹ ਨਹੀਂ ਹੈਗਾ ਵੀ ਤੁਸੀਂ ਕਰ ਲਿਆ ਤੇ ਉਹਨਾਂ ਨੂੰ ਨਹੀਂ ਕਰਨਾ ਪਏਗਾ, ਉਹਨਾਂ ਨੂੰ ਵੀ ਕਰਨਾ ਪਏਗਾ।
ਕਰਨਾ ਪੈਣਾ।
ਤੁਹਾਡੇ ਫਾਦਰ ਸਾਹਿਬ ਨੇ ਵੀ ਕੀਤਾ?
ਹਾਂ,
ਵਾਹ ਜੀ ਵਾਹ।
ਪਿਤਾ ਜੀ ਨੂੰ ਵੀ ਕੀਤਾ, ਦਾਦਾ ਜੀ ਨੂੰ ਵੀ ਕੀਤਾ, ਔਰ ਹੁਣ ਵੀ ਕਰਦੇ ਹੈ।
ਠੀਕ। ਤੁਹਾਡੇ ਫਾਦਰ ਸਾਹਿਬ?
ਫਾਦਰ ਚਲ ਗਏ।
ਅੱਛਾ,
ਹਾਂ, ਉਹਨੂੰ ਤਾਂ ਹੋ ਗਏ ਦੋ ਢਾਈ ਸਾਲ।
ਇਹ ਤੁਸੀਂ ਕਹਿ ਰਹੇ ਸੀ ਤੁਹਾਡੇ ਚਾਚਾ ਜੀ ਨੇ ਕੀ ਉਹ ਕੀ ਜੋਬ ਕਰਦੇ ਸੀਗੇ?
ਚਾਚਾ ਜੀ ਫੌਜੀ ਸੀ।
ਅੱਛਾ, ਫੌਜ 'ਚ ਸੀਗੇ।
ਹਾਂ, ਉੱਥੇ ਛੱਡ ਕੇ ਇਹੀ ਕੰਮ ਕਰਨ ਲੱਗੇ ਸੀ।
ਅੱਛਾ, ਜਦੋਂ ਫੌਜ 'ਚੋਂ ਆਏ ਆ ਉਦੋਂ ਇਹ ਕਰਨ ਲੱਗ ਗਏ।
ਹਾਂ, ਕਰਨ ਲੱਗੇ।
ਇਹ ਕੀ ਤੁਹਾਨੂੰ ਕੀ ਕਹਿੰਦੇ, ਜੰਗਮ?
ਜੰਗਮ।
ਜੰਗਮ,
ਹਾਂ,
ਓਕੇ, ਠੀਕ ਹੈ। ਹੁਣ ਤੁਸੀਂ ਨਹੀਂ ਇਹ ਮੰਨ ਲਓ ਤੁਹਾਡੀ ਹਰਿਆਣੇ ਦੀ, ਤੇ ਤੁਸੀਂ ਹਰਿਆਣੇ 'ਚ ਹੀ ਕਰ ਸਕਦੇ ਹੋ ਜਾਂ ਜਿੱਥੇ ਮਰਜ਼ੀ ਕਰ ਸਕਦੇ ਹੋ ਆਲ ਇੰਡੀਆ 'ਚ?
ਜਿੱਥੇ ਮਰਜ਼ੀ ਚੱਲ ਜਾਓ, ਆਲ ਇੰਡੀਆ 'ਚ।
ਹਰ ਜਗ੍ਹਾ ਤੁਹਾਡੀ ਰਿਸਪੈਕਟ ਹੁੰਦੀ ਏ,
ਹਾਂ,
ਰਿਸਪੈਕਟ ਤੁਹਾਡੀ ਪੂਰੀ ਹੁੰਦੀ ਏ।
ਹਾਂਜੀ।
ਵਾਹ ਜੀ ਵਾਹ। ਹੂੰ।
ਹੁਣ ਹੁਣ ਤੁਸੀਂ ਘਰ ਕਿੰਨੇ ਟਾਈਮ ਬਾਅਦ ਜਾਂਦੇ ਹੋ ਫਿਰ? ਘਰ ਕਿੰਨੇ ਟਾਈਮ ਬਾਅਦ ਜਾਂਦੇ ਹੋ?
ਜਾਣਾ ਨਹੀਂ ਕਰਤੀ ਕਿਤੇ ਵੀ, ਬੱਚੇ ਫਗਵਾੜੇ ਹੈ।
ਹੈਂ? ਅੱਛਾ ਅੱਛਾ, ਇੱਥੇ ਹੀ ਰਹਿ ਇੱਥੇ ਰਹਿਣ ਵਾਲੇ ਤੁਸੀਂ, ਮਤਲਬ ਹੁਣ ਪੰਜਾਬ 'ਚ ਹੀ ਰਹਿੰਦੇ ਪਏ ਹੋ।
ਹਾਂ।
ਓਕੇ ਓਕੇ ਓਕੇ, ਠੀਕ ਹੈ। ਚਲੋ, ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਵਾਸਤੇ।
ਨਹੀਂ ਨਹੀਂ ਬਾਤ।
Thank you.